ਮੌਸਮ ਵਿਭਾਗ ਦੀ ਪ੍ਰੈਡਿਕਸ਼ਨ ਸਹੀ ਸਾਬਤ ਹੋਈ ਹੈ ਜੀ। ਇੱਕ ਦਿਨ ਪਹਿਲਾਂ ਜਦੋਂ ਜੈਕਟਸ ਲੱਥ ਗਈਆਂ ਸਨ, ਸ਼ਾਲਾਂ ਉਤਰ ਗਈਆਂ ਸਨ, ਹੁਣ ਮੌਸਮ ਨੇ ਫੇਰ ਕਰਵਟ ਲਈ ਹੈ। ਝੱਖੜ ਬਾਰਿਸ਼ ਨੇ ਫਿਰ ਤੋਂ ਕਾਂਬਾ ਛੇੜਿਆ ਹੈ। ਦੱਸਿਓ ਕਮੈਂਟਸ 'ਚ ਕਿ ਕਿੱਥੇ-ਕਿੱਥੇ ਮੌਸਮ ਬਦਲਿਆ ਹੈ ਇੱਕ ਵਾਰ ਫਿਰ। ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਪੁਨੀਤ ਕੌਰ। ਮਹਿਫੂਜ਼ ਰਹੋ ਤੇ ਮਹਿਫੂਜ਼ ਰੱਖੋ। ਵਾਹਿਗੁਰੂ ਸਾਡੇ ਸਭ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ। ਹਰਿਆਣਾ ਦੇ ਰੋਹਤਕ ਤੋਂ ਇੱਕ ਸੋਹਣੀ Punjabi ਕੁੜੀ ਕੰਮ ਦੀ ਤਲਾਸ਼ 'ਚ ਦਿੱਲੀ ਪਹੁੰਚਦੀ ਹੈ। ਸੁਪਨੇ ਉਸ ਦੇ ਜ਼ਿੰਦਗੀ 'ਚ ਕੁਝ ਬਹੁਤ ਵੱਡਾ ਕਰਨ ਦੇ ਹੁੰਦੇ ਨੇ। ਉਸ ਦੀਆਂ ਅੱਖਾਂ ਦੀ ਚਮਕ ਦੱਸਦੀ ਹੁੰਦੀ ਆ ਕਿ ਉਸ 'ਚ ਕੁਝ ਕਰਨ ਦੀ ਜ਼ਿੱਦ ਆ। ਇਹ ਦਿੱਲੀ 'ਚ ਸ਼ੁਰੂਆਤ 'ਚ ਕੁਝ ਨਿੱਕਾ ਮੋਟਾ ਕੰਮ ਧੰਦਾ ਵੀ ਸ਼ੁਰੂ ਕਰਦੀ ਹੈ, ਪਰ ਗੱਲ ਨਹੀਂ ਬਣਦੀ। ਸਫਲਤਾ ਏਡੀ ਸੌਖੀ ਕਿੱਥੇ ਮਿਲਦੀ ਹੈ? ਕੁਝ ਵਕਤ ਬਾਅਦ ਹੀ ਇਹ ਆਪਣੀ ਕੰਪਨੀ ਖੋਲ੍ਹ ਲੈਂਦੀ ਹੈ। ਇਸ ਕੰਪਨੀ 'ਚ ਇਹ ਚੁਣ-ਚੁਣ ਕੇ ਸੋਹਣੇ ਮੁੰਡੇ ਰੱਖਦੀ ਹੈ ਤੇ ਉਹਨਾਂ ਨੂੰ ਇੱਕ ਸਪੈਸ਼ਲ ਤੇ ਅਜੀਬ ਕੰਮ ਦਿੰਦੀ ਹੈ। ਉਹਨਾਂ ਨੂੰ ਕਿਹਾ ਜਾਂਦਾ ਹੈ ਕਿ ਤੁਸੀਂ ਆਸ-ਪਾਸ ਕਾਲਜਸ, ਸਕੂਲਸ 'ਚ, ਮਾਰਕੀਟਸ 'ਚ ਜਿੱਥੇ ਵੀ ਸੋਹਣੀਆਂ-ਸੋਹਣੀਆਂ ਘੱਟ ਉਮਰ ਦੀਆਂ ਕੁੜੀਆਂ ਲੱਭਣ ਤਾਂ ਉਹਨਾਂ ਨਾਲ ਦੋਸਤੀ ਕਰੋ। ਤੇ ਸਿਰਫ ਦੋਸਤੀ ਨਹੀਂ ਕਰਨੀ, ਡੂੰਘੀ ਦੋਸਤੀ ਕਰਨੀ ਹੈ, ਵਕਤ ਦੇਣਾ ਹੈ ਤੇ ਫਿਰ ਵਿਸ਼ਵਾਸ ਵੀ ਬਣਾਉਣਾ ਹੈ ਤੇ ਉਸ ਤੋਂ ਬਾਅਦ ਉਹਨਾਂ ਨਾਲ ਫਿਜ਼ੀਕਲ ਹੋਣਾ ਹੈ ਤੇ ਫਿਰ ਉਹਨਾਂ ਕੁੜੀਆਂ ਨੂੰ ਆਪਣੇ ਤੇ ਇੰਨਾ ਨਿਰਭਰ ਕਰ ਲੈਣਾ ਹੈ ਇਮੋਸ਼ਨਲੀ ਕਿ ਤੁਸੀਂ ਜੋ ਵੀ ਕਹੋ ਅੱਖਾਂ ਬੰਦ ਕਰਕੇ ਤੁਹਾਡੀ ਗੱਲ ਮੰਨ ਲੈਣ। ਜਦੋਂ ਇਦਾਂ ਹੋ ਗਿਆ ਤਾਂ ਉਹਨਾਂ ਕੁੜੀਆਂ ਨੂੰ ਸਾਡੇ ਕੋਲ ਲੈ ਕੇ ਆਓ, ਇਸ ਲਈ ਤੁਹਾਨੂੰ ਤਨਖਾਹ ਮਿਲੂਗੀ, ਉੱਪਰੋਂ ਹੋਰ ਪੈਸੇ ਵੀ ਬਣਨਗੇ। ਤੇ ਇਹਨਾਂ ਮੁੰਡਿਆਂ ਨੇ ਆਪਣਾ ਕੰਮ ਬਖੂਬੀ ਕੀਤਾ ਵੀ, ਕੁੜੀਆਂ ਫਸਾਈਆਂ, ਇੱਥੋਂ ਤੱਕ ਕਿ ਉਹਨਾਂ ਦੀਆਂ ਸਹੇਲੀਆਂ ਵੀ। ਇੱਕ ਚੇਨ ਜਿਹੀ ਬਣ ਗਈ ਤੇ ਕੁੜੀ ਵੀ ਹਰ ਇੱਕ ਬਥੇਰੀ ਸੋਹਣੀ, ਮਾੜੀ ਜਿਹੀ ਵੀ ਦਿੱਖ 'ਚ ਘੱਟ ਹੁੰਦੀ ਕੁੜੀ ਤਾਂ ਇਹ ਵੇਖਦੇ ਵੀ ਨਹੀਂ। ਹੁਣ ਉਹ ਰੋਹਤਕ ਵਾਲੀ Punjabi ਕੁੜੀ ਇਹਨਾਂ ਕੁੜੀਆਂ ਨੂੰ ਕਨਵਿੰਸ ਕਰਕੇ ਵੱਖ-ਵੱਖ ਬੰਦਿਆਂ ਕੋਲ ਭੇਜਦੀ ਸੀ। ਉਹਨਾਂ ਕੁੜੀਆਂ ਨੂੰ ਅਮੀਰ ਬੰਦਿਆਂ ਕੋਲ ਭੇਜ ਕੇ ਇਸ ਕੁੜੀ ਦੇ ਬਥੇਰੇ ਪੈਸੇ ਬਣਦੇ ਸਨ ਤੇ ਫਿਰ ਇੱਕ ਦਿਨ ਇਹ ਕਰੋੜਾਂ 'ਚ ਖੇਡਣ ਲੱਗ ਪਈ। ਇਸ ਦਾ ਪਹਿਲਾ ਕੰਮ ਭਾਵੇਂ ਹੀ ਨਹੀਂ ਚੱਲਿਆ ਸੀ, ਪਰ ਇਹ ਗੰਦਾ ਧੰਦਾ ਚੱਲ ਨਿਕਲਿਆ। ਇਸ ਕੁੜੀ ਦਾ ਨਾਮ ਇੰਨਾ ਚੜ੍ਹ ਗਿਆ ਕਿ ਜਿੱਥੇ ਕਿਸੇ ਨੂੰ ਹਵਸ ਮਿਟਾਉਣ ਲਈ ਸੋਹਣਾ ਸਰੀਰ ਚਾਹੀਦਾ ਹੁੰਦਾ ਤਾਂ ਉਹ ਇਸੇ ਨੂੰ ਯਾਦ ਕਰਦੇ। ਜਿਸਮ ਫਰੋਸ਼ੀ ਦੇ ਧੰਦੇ ਦੀ ਇਹ ਰਾਣੀ ਬਣ ਗਈ। ਅੱਜ ਦੀ ਇਹ ਕਹਾਣੀ ਹੈ Sonu ਪੰਜਾਬਣ ਦੀ, ਜਿਸ ਦੀ ਦਿੱਲੀ 'ਚ ਬਾਹਲੀ ਧੱਕ ਸੀ, ਦਬਦਬਾ ਸੀ। ਪਰ ਇੱਕ ਗੱਲ ਸੀ ਕਿ ਜਿਸ ਨਾਲ ਵੀ Sonu ਪੰਜਾਬਣ ਵਿਆਹ ਕਰਦੀ ਸੀ, ਉਸ ਦਾ ਪੁਲਿਸ En-coun-ter ਕਰ ਦਿੰਦੀ ਸੀ। ਨੌਂ ਫਰਵਰੀ ਦੋ ਹਜ਼ਾਰ ਚੌਦਾਂ ਦੀ ਸਵੇਰ ਨਜਫਗੜ੍ਹ ਥਾਣੇ 'ਚ ਜਦੋਂ ਸਵੇਰੇ-ਸਵੇਰੇ ਪੁਲਿਸ ਮੁਲਾਜ਼ਮ ਆਪਣੇ ਕੰਮ ਤੇ ਅਜੇ ਪਹੁੰਚ ਹੀ ਰਹੇ ਸਨ, ਉਦੋਂ ਇੱਕ ਕੁੜੀ ਪਹਿਲਾਂ ਤੋਂ ਹੀ ਉੱਥੇ ਪੁਲਿਸ ਦਾ ਇੰਤਜ਼ਾਰ ਕਰ ਰਹੀ ਸੀ। ਵੱਡੇ ਸਾਹਿਬ ਆਉਂਦੇ ਨੇ ਤਾਂ ਉਹਨੂੰ ਵੱਡੇ ਸਾਹਿਬ ਨਾਲ ਮਿਲਵਾਇਆ ਜਾਂਦਾ ਹੈ। ਉਹ ਵੱਡੇ ਸਾਹਿਬ ਨੂੰ ਕਹਿੰਦੀ ਆ ਕਿ ਰੋਹਤਕ 'ਚ ਇੱਕ ਬੰਦਾ ਆ ਰਾਜਪਾਲ, ਤੇ ਰਾਜਪਾਲ ਕੋਲ ਉਸਦੇ ਕੁਝ ਡਾਕੂਮੈਂਟਸ ਨੇ, ਤੁਸੀਂ ਪਲੀਜ਼ ਮੇਰੀ ਮਦਦ ਕਰੋ, ਉਹਨਾਂ ਡਾਕੂਮੈਂਟਸ ਨੂੰ ਦਿਵਾਉਣ 'ਚ ਮੇਰੀ ਹੈਲਪ ਕਰੋ।
ਆਫੀਸਰ ਕਹਿੰਦੇ ਆ, ਮੈਂ ਸਮਝਿਆ ਨਹੀਂ, ਕਿਸੇ ਤੋਂ ਡਾਕੂਮੈਂਟਸ ਲੈਣੇ ਨੇ ਤਾਂ ਲੈ ਲਓ, ਇਸ 'ਚ ਪੁਲਿਸ ਦਾ ਕੀ ਕੰਮ? ਜਾਂ ਤਾਂ ਮੈਨੂੰ ਪੂਰੀ ਗੱਲ ਸਮਝਾਓ ਕਿ ਮਸਲਾ ਕੀ ਹੈ। ਉਹ ਦੱਸਦੀ ਹੈ ਕਿ ਨੌਂ ਨਵੰਬਰ ਉੱਨੀ ਸੌ ਛਿਆਨਵੇਂ ਨੂੰ ਉਹ ਪੈਦਾ ਹੋਈ ਸੀ। ਸਾਲ ਦੋ ਹਜ਼ਾਰ ਛੇ 'ਚ ਉਹ ਛੇਵੀਂ 'ਚ ਪੜ੍ਹ ਰਹੀ ਸੀ। ਇੱਕ ਮੁੰਡਾ ਮੇਰੇ ਸਕੂਲ ਦੇ ਬਾਹਰ ਆਉਂਦਾ ਸੀ, ਮੇਰੀ ਉਸ ਨਾਲ ਦੋਸਤੀ ਹੋ ਗਈ ਸੀ। ਉਹ ਮੇਰਾ ਬੜਾ ਖਿਆਲ ਰੱਖਦਾ ਸੀ। ਕਦੀ ਉਹਨੇ ਮੈਨੂੰ ਬਰਗਰ ਲੈ ਕੇ ਦੇਣਾ, ਕਦੀ ਚਾਕਲੇਟ, ਕਦੀ ਆਈਸਕ੍ਰੀਮ। ਮੈਨੂੰ ਉਹ ਬੜਾ ਚੰਗਾ ਲੱਗਦਾ ਸੀ। ਹੁਣ ਦੋ ਤਿੰਨ ਸਾਲ ਲੰਘ ਜਾਂਦੇ ਨੇ ਇਹਨਾਂ ਦੇ ਅਫੇਅਰ ਨੂੰ। ਇੱਕ ਦਿਨ ਉਹ ਮੁੰਡਾ ਕਹਿੰਦਾ ਹੈ ਕਿ ਤੂੰ ਮੇਰੇ ਨਾਲ ਵਿਆਹ ਕਰਾਏਂਗੀ? ਉਹ ਬੜੀ ਖੁਸ਼ ਹੋ ਜਾਂਦੀ ਹੈ ਆਹ ਗੱਲ ਸੁਣ ਕੇ, ਹਾਲਾਂਕਿ ਹੁੰਦੀ ਤੇ ਅਜੇ ਇਹ ਬਾਲਗ ਵੀ ਨਹੀਂ। ਹੁਣ ਉਹ ਮੁੰਡਾ ਕਹਿੰਦਾ ਹੈ ਕਿ ਚੱਲ ਕਿਤੇ ਚਲੀਏ, ਕੁਝ ਟਾਈਮ ਨਾਲ ਬਿਤਾਈਏ। ਪਤਾ ਨਹੀਂ ਇਹ ਕੁੜੀ ਘਰੋਂ ਕਿੱਦਾਂ ਨਿਕਲੀ ਹੋਣੀ, ਕੀ ਕਿਹਾ ਹੋਣਾ ਘਰਦਿਆਂ ਨੂੰ ਤੇ ਉਹਨਾਂ ਨੇ ਕਿੱਦਾਂ ਜਾਣ ਦਿੱਤਾ ਹੋਣਾ, ਪਰ ਇਹ ਚਲੀ ਜਾਂਦੀ ਹੈ ਉਸ ਨਾਲ, ਜਾਂ ਉਹ ਭੱਜੀ ਸੀ। ਗਿਆਰਾਂ ਸਤੰਬਰ ਦੋ ਹਜ਼ਾਰ ਨੌਂ ਨੂੰ ਉਹ ਉਸ ਮੁੰਡੇ ਦੀ ਕਿਸੇ ਰਿਸ਼ਤੇਦਾਰੀ ਵਿੱਚ ਚਲੀ ਜਾਂਦੀ ਹੈ। ਉਹ ਦਿੱਲੀ 'ਚ ਹੀ ਸੀ, ਲక్ష్ਮੀ ਨਗਰ 'ਚ, ਘਰ ਉਹ ਖਾਲੀ ਹੀ ਸੀ। ਇਹ ਮੁੰਡਾ ਉਸ ਨਾਲ ਘੰਟਿਆਂ ਬਿਤਾਉਂਦਾ ਹੈ, ਉਸ ਨਾਲ ਸਰੀਰਕ ਸੰਬੰਧ ਬਣਾਉਂਦਾ ਛੋਟੀ ਜਿਹੀ ਕੁੜੀ ਦੇ ਨਾਲ, ਪਰ ਉਸ ਕੁੜੀ ਨੂੰ ਕੋਈ ਇਤਰਾਜ਼ ਨਹੀਂ ਹੁੰਦਾ ਕਿਉਂਕਿ ਇਹ ਉਸ ਦੀ ਵੀ ਮਰਜ਼ੀ ਹੁੰਦੀ ਹੈ। ਪਰ ਹਾਂ, ਉਹ ਨਹੀਂ ਜਾਣਦੀ ਸੀ ਕਿ ਇਹ ਤਾਂ ਕੁਝ ਵੀ ਨਹੀਂ, ਇਸ ਤੋਂ ਬਾਅਦ ਉਸ ਦੇ ਨਾਲ ਜੋ ਹੋਣ ਵਾਲਾ ਹੈ ਉਹ ਕੀ ਹੈ। ਇੱਥੇ ਇੱਕ ਦੋ ਦਿਨ ਉਹਨੂੰ ਰੱਖਣ ਦੇ ਬਾਅਦ ਉਸ ਕੁੜੀ ਨੂੰ ਕਿਤੇ ਦੂਜੀ ਜਗ੍ਹਾ ਲੈ ਕੇ ਜਾਂਦਾ ਜਾਂਦਾ ਹੈ, ਉਸ ਨੂੰ ਵੇਚਿਆ ਜਾਂਦਾ ਹੈ, ਉਸ ਤੋਂ ਜਿਸਮ ਫਰੋਸ਼ੀ ਦਾ ਧੰਦਾ ਕਰਾਇਆ ਜਾਂਦਾ ਹੈ। ਉਸ ਮੁੰਡੇ ਸੰਦੀਪ ਨਾਲ ਉਹ ਫਿਜ਼ੀਕਲ ਰਿਲੇਸ਼ਨਸ ਬਣਾਉਂਦੀ ਆ ਇਮੋਸ਼ਨ ਚ ਆ ਕੇ ਕਿ ਸਾਡਾ ਵਿਆਹ ਹੋ, ਪਰ ਅੱਗੇ ਉਸ ਨੂੰ ਹੋਰ ਦਸ ਬਾਰਾਂ ਲੋਕਾਂ ਅੱਗੇ ਪੇਸ਼ ਕਰਤਾ ਜਾਂਦਾ ਹੈ ਤੇ ਫਿਰ ਉਹਨੂੰ Sonu ਪੰਜਾਬਣ ਦੇ ਸਪੁਰਦ ਕਰਾਤਾ ਜਾਂਦਾ ਹੈ। ਕੁਝ ਦਿਨ Sonu ਪੰਜਾਬਣ ਵੀ ਉਸ ਨੂੰ ਆਪਣੇ ਕੋਲ ਰੱਖਦੀ ਹੈ, ਵੱਖ-ਵੱਖ ਲੋਕਾਂ ਕੋਲ ਉਹਨੂੰ ਭੇਜਦੀ ਹੈ। ਫਿਰ ਰੋਹਤਕ ਦਾ ਇੱਕ ਬੰਦਾ ਹੁੰਦਾ ਹੈ ਰਾਜਪਾਲ, ਉਸ ਨਾਲ ਉਸ ਕੁੜੀ ਦਾ ਵਿਆਹ ਕਰਾਤਾ ਜਾਂਦਾ ਹੈ। ਉਸ ਵਿਆਹ 'ਚ ਕੁੜੀ ਨੂੰ ਬੰਧਕ ਬਣਾ ਕੇ ਰੱਖਿਆ ਜਾਂਦਾ ਹੈ। ਬਿਨਾਂ ਮਰਜ਼ੀ ਰੋਜ਼ ਉਸ ਨਾਲ ਬਹੁਤ ਵਾਰ ਜ਼ਬਰਦਸਤੀ ਹੁੰਦੀ ਹੈ। ਉਹ ਬਸ ਕਿਸੇ ਤਰ੍ਹਾਂ ਵੀ ਇੱਥੋਂ ਨਿਕਲਣਾ ਚਾਹੁੰਦੀ ਹੁੰਦੀ ਹੈ ਤੇ ਇੱਕ ਦਿਨ ਉਹਨੂੰ ਮੌਕਾ ਮਿਲ ਹੀ ਜਾਂਦਾ ਹੈ। ਕੁੜੀ ਸੱਤ ਫਰਵਰੀ ਦੋ ਹਜ਼ਾਰ ਚੌਦਾਂ ਨੂੰ ਉੱਥੋਂ ਭੱਜ ਜਾਂਦੀ ਹੈ ਤੇ ਫਿਰ ਉਹ ਦਿੱਲੀ ਦੇ ਨਜਫਗੜ੍ਹ ਥਾਣੇ ਪਹੁੰਚ ਕੇ ਇਹ ਸਭ ਦੱਸਦੀ ਹੈ। ਵੈਸੇ ਮਾਮਲਾ ਇਹ ਨਜਫਗੜ੍ਹ ਥਾਣੇ ਦਾ ਹੁੰਦਾ ਨਹੀਂ, ਹਰੀਸ਼ ਵਿਹਾਰ ਥਾਣੇ ਦਾ ਹੁੰਦਾ ਹੈ ਤੇ ਉੱਥੇ ਫਿਰ ਇੱਕ ਐਫ ਆਈ ਆਰ ਦਰਜ ਕਰਾਈ ਜਾਂਦੀ ਹੈ। ਪੁਲਿਸ ਇਸ ਮਾਮਲੇ 'ਚ ਇਨਵੈਸਟੀਗੇਸ਼ਨ 'ਚ ਉਤਰ ਜਾਂਦੀ ਹੈ। ਉਹ ਮੁੰਡਾ ਹੁੰਦਾ ਹੈ ਜਿਸ ਨਾਲ ਇਹ ਪਿਆਰ ਕਰ ਬੈਠਦੀ ਹੈ ਸੰਦੀਪ, ਉਹਨੂੰ ਗ੍ਰਿਫਤਾਰ ਕਰਦੀ ਹੈ ਤੇ ਨਾਲ ਹੀ Sonu ਪੰਜਾਬਣ ਨੂੰ ਵੀ ਗ੍ਰਿਫਤਾਰ ਕੀਤਾ ਜਾਂਦਾ ਹੈ। ਤੇ ਸਾਲ ਦੋ ਹਜ਼ਾਰ ਸਤਾਰਾਂ 'ਚ ਪੱਚੀ ਤਰੀਕ ਨੂੰ ਹੁਣ ਇਹਨਾਂ ਨੂੰ ਜੇਲ੍ਹ ਭੇਜਿਆ ਜਾਂਦਾ ਹੈ ਤੇ ਫਿਰ ਦੋ ਤਿੰਨ ਸਾਲ ਬਾਅਦ ਕੋਰਟ ਇੱਕ ਫੈਸਲਾ ਸੁਣਾਉਂਦੀ ਹੈ। ਇਸ ਮੁੰਡੇ ਸੰਦੀਪ ਨੂੰ ਵੀਹ ਸਾਲ ਦੀ ਸਜ਼ਾ ਹੁੰਦੀ ਹੈ ਤੇ Sonu ਪੰਜਾਬਣ ਨੂੰ ਚੌਵੀ ਸਾਲ ਦੀ ਸਜ਼ਾ ਸੁਣਾਈ ਜਾਂਦੀ ਹੈ। ਇਸ ਮਾਮਲੇ ਤੋਂ ਬਾਅਦ ਇਹ ਮਾਮਲਾ ਹਰ ਕਿਤੇ ਟਾਕ ਆਫ the town ਬਣ ਜਾਂਦਾ ਹੈ।
Sonu ਪੰਜਾਬਣ ਪਹਿਲਾਂ ਤਾਂ ਸਿਰਫ ਹਵਸ ਦੇ ਭੁੱਖਿਆਂ 'ਚ ਫੇਮਸ ਹੁੰਦੀ ਹੈ, ਪਰ ਬਾਅਦ 'ਚ ਆਮ ਲੋਕਾਂ 'ਚ ਵੀ ਇਹ ਖਾਸੀ ਮਸ਼ਹੂਰ ਹੋ ਜਾਂਦੀ ਹੈ। ਟੀਵੀ 'ਚ, ਅਖਬਾਰਾਂ 'ਚ ਇਹ ਹਰ ਕਿਤੇ ਛਾ ਜਾਂਦੀ ਹੈ। ਹਰ ਕੋਈ Sonu ਪੰਜਾਬਣ ਨੂੰ ਡੀਪਲੀ ਜਾਣਨਾ ਚਾਹੁੰਦਾ ਹੁੰਦਾ ਹੈ। Sonu ਪੰਜਾਬਣ ਹਰਿਆਣਾ ਦੇ ਰੋਹਤਕ ਦੀ ਰਹਿਣ ਵਾਲੀ ਹੁੰਦੀ ਹੈ। ਇਸ ਕੁੜੀ ਦਾ ਅਸਲੀ ਨਾਮ ਹੁੰਦਾ ਹੈ ਗੀਤਾ ਅਰੋੜਾ। ਬੜੇ ਸਧਾਰਨ ਪਰਿਵਾਰ ਤੋਂ ਹੁੰਦੀ ਹੈ ਇਹ। ਇਹਨੇ ਰੋਹਤਕ 'ਚ ਰਹਿ ਕੇ ਆਪਣੀ ਦਸਵੀਂ ਪੂਰੀ ਕੀਤੀ ਹੁੰਦੀ ਹੈ। ਦਸਵੀਂ ਤੋਂ ਬਾਅਦ ਇਹ ਕੰਮ ਦੀ ਤਲਾਸ਼ ਦਿੱਲੀ ਨਿਕਲ ਜਾਂਦੀ ਹੈ। ਕਿਹਾ ਨਾ, ਇਹਨੂੰ ਜਲਦੀ ਹੁੰਦੀ ਹੈ ਜ਼ਿਆਦਾ ਵੱਡਾ ਬਣਨ ਦੀ, ਪਰ ਦਸਵੀਂ ਕਰਕੇ ਕੀ ਕੰਮ ਮਿਲਦਾ ਇਸ ਨੂੰ? ਸੋ ਦਿੱਲੀ ਆ ਕੇ ਇਹ ਬਿਊਟੀ ਪਾਰਲਰ ਦਾ ਕੰਮ ਸਿੱਖਦੀ ਹੈ। ਪਤਾ ਨਹੀਂ ਬਿਊਟੀ ਪਾਰਲਰ ਦਾ ਇਹਨੇ ਕਿੰਨਾ ਕੰਮ ਸਿੱਖਿਆ, ਪਰ ਕਹਿੰਦੇ ਨੇ ਕਿ ਉੱਥੋਂ ਇਹ ਜਿਸਮ ਫਰੋਸ਼ੀ ਦਾ ਗੁਰ ਜ਼ਰੂਰ ਸਿੱਖਦੀ ਹੈ ਕਿ ਕਿਸ ਪੈਟਰਨ ਨਾਲ ਇਹ ਕਰਾ ਕੇ ਇਹ ਛੇਤੀ ਜ਼ਿਆਦਾ ਪੈਸਾ ਕਮਾ ਸਕਦੀ ਹੈ। ਕੁਝ ਦਿਨ ਬਾਅਦ ਇਹ ਵਿਜੇ ਨਾਂ ਦੇ ਬੰਦੇ ਨਾਲ ਵਿਆਹ ਵੀ ਕਰਾ ਲੈਂਦੀ ਹੈ। ਇਹ ਵਿਆਹ ਇਸ ਦੇ ਪਰਿਵਾਰ ਦੀ ਮਰਜ਼ੀ ਨਾਲ ਹੀ ਹੁੰਦਾ ਹੈ, ਪਰ ਫਿਰ ਇਹ ਮੁੰਡਾ ਵਿਜੇ ਹਰਿਆਣਾ ਦਾ ਇੱਕ ਹਿਸਟਰੀ ਸ਼ੀਟਰ ਹੁੰਦਾ ਹੈ। Sonu ਪੰਜਾਬਣ ਮਤਲਬ ਗੀਤਾ ਅਰੋੜਾ ਵਿਜੇ ਨਾਲ ਆਪਣੀ ਵਧੀਆ ਮੈਰਿਡ ਲਾਈਫ ਬਿਤਾ ਰਹੀ ਹੁੰਦੀ ਹੈ। ਸਭ ਕੁਝ ਸਹੀ ਚੱਲ ਰਿਹਾ ਹੁੰਦਾ ਹੈ, ਪਰ ਉਹ ਨਹੀਂ ਜਾਣਦੀ ਸੀ ਕਿ ਯੂਪੀ ਦਾ ਇੱਕ ਸ਼ਹਿਰ ਹੈ ਹਾਪੁੜ, ਉੱਥੇ ਉਸਦੇ ਘਰ ਵਾਲੇ ਵਿਜੇ ਦੀ ਪੁਲਿਸ ਨਾਲ ਮੁੱਠਭੇੜ ਹੋ ਜਾਏਗੀ ਤੇ ਉਹ ਖਤਮ ਹੋ ਜਾਏਗਾ। ਹੁਣ ਗੀਤਾ ਅਰੋੜਾ ਇਕੱਲੀ ਰਹਿ ਜਾਂਦੀ ਹੈ। ਉਹਨੂੰ ਸਮਝ ਨਹੀਂ ਆਉਂਦੀ ਕਿ ਉਹ ਕੀ ਕਰੇ। ਉਹ ਬਿਊਟੀ ਪਾਰਲਰ 'ਚ ਕੰਮ ਤਾਂ ਕਰਦੀ ਹੁੰਦੀ ਹੈ, ਪਰ ਉੱਥੋਂ ਤਾਂ ਬਹੁਤ ਘੱਟ ਇਨਕਮ ਹੁੰਦੀ ਹੈ। ਸੋ ਇਹ ਜਿਸਮ ਫਰੋਸ਼ੀ ਦੇ ਕੰਮ ਦੀਆਂ ਹੋਰ ਬਰੀਕੀਆਂ ਸਿੱਖਣਾ ਸ਼ੁਰੂ ਕਰ ਦਿੰਦੀ ਹੈ। ਇੰਨੇ ਦਿਨੀ ਇਹਨੂੰ ਇੱਕ ਦੀਪਕ Sonu ਨਾਂ ਦਾ ਮੁੰਡਾ ਮਿਲਦਾ ਹੈ। ਇਹ ਸੋਹਣੀ ਹੁੰਦੀ ਹੈ, ਇਸ ਤੇ ਉਹ ਫਿਦਾ ਹੋ ਜਾਂਦਾ ਹੈ ਤੇ ਵਿਆਹ ਲਈ ਇਹਨੂੰ ਪ੍ਰਪੋਜ਼ ਕਰ ਦਿੰਦਾ ਹੈ। ਹੁਣ ਗੀਤਾ ਅਰੋੜਾ ਇਕੱਲੀ ਹੁੰਦੀ ਹੈ, ਘਰ ਵਾਲਾ ਮੁੱਕ ਚੁੱਕਾ ਹੁੰਦਾ ਹੈ, ਸੋ ਉਹ ਹਾਂ ਕਰ ਦਿੰਦੀ ਹੈ। ਦੋਵੇਂ ਵਿਆਹ ਕਰਾ ਲੈਂਦੇ ਨੇ। ਦੋ ਚਾਰ ਮਹੀਨਿਆਂ ਬਾਅਦ ਹੀ ਦੀਪਕ Sonu ਦੀ ਵੀ ਪੁਲਿਸ ਨਾਲ ਮੁੱਠਭੇੜ ਹੁੰਦੀ ਹੈ ਤੇ ਉਹ ਵੀ ਮਾਰਿਆ ਜਾਂਦਾ ਹੈ। ਹੁਣ ਗੀਤਾ ਅਰੋੜਾ ਖੁਦ ਨੂੰ ਬਦਕਿਸਮਤ ਮੰਨਣਾ ਸ਼ੁਰੂ ਹੋ ਜਾਂਦੀ ਹੈ। ਉੱਤੋਂ ਪੈਸਾ ਵੀ ਕਿਤੋਂ ਨਹੀਂ ਆ ਰਿਹਾ ਹੁੰਦਾ। ਇਹਨੂੰ ਲੱਗਦਾ ਹੈ ਕਿ ਬਸ ਹੁਣ ਉਹ ਵੀ ਖਤਮ ਹੈ। ਉਹ ਬਿਲਕੁਲ ਨੈਗੇਟਿਵ ਹੋ ਜਾਂਦੀ ਹੈ। ਜੋ ਇਸ ਦਾ ਦੂਜਾ ਪਤੀ ਸੀ ਦੀਪਕ Sonu, ਉਸ ਦਾ ਛੋਟਾ ਭਰਾ ਹੇਮੰਤ Sonu ਇਸ ਨੂੰ ਉਸ ਵਕਤ ਤੇ ਪ੍ਰਪੋਜ਼ ਕਰਦਾ ਹੈ ਜਦੋਂ ਇਹ ਬਿਲਕੁਲ ਡਿੱਗੀ ਹੁੰਦੀ ਹੈ ਜ਼ਿੰਦਗੀ 'ਚ। ਇਹ ਹਾਂ ਕਰ ਦਿੰਦੀ ਹੈ। ਹੁਣ ਇਹ ਤੀਜਾ ਵਿਆਹ ਕਰਾ ਲੈਂਦੀ ਹੈ ਹੇਮੰਤ ਨਾਲ। ਇਹਨੂੰ ਪਿਆਰ ਵੀ ਖਾਸਾ ਹੋ ਜਾਂਦਾ ਉਸ ਨਾਲ, ਕਿਉਂਕਿ ਹੇਮੰਤ ਦੇ ਲਾਈਫ 'ਚ ਆਉਣ ਤੋਂ ਬਾਅਦ ਇਸ ਦੀ ਲਾਈਫ ਟਰੈਕ ਤੇ ਆਉਣਾ ਸ਼ੁਰੂ ਹੁੰਦੀ ਹੈ। ਉਦੋਂ ਹੀ ਇਹ ਉਹ ਕੰਪਨੀ ਬਣਾਉਂਦੀ ਹੈ ਤੇ ਉਸ 'ਚ ਸੋਹਣੇ ਸੋਹਣੇ ਮੁੰਡੇ ਸੋਹਣੀਆਂ ਸੋਹਣੀਆਂ ਕੁੜੀਆਂ ਲਿਆ ਕੇ ਇਸ ਦੇ ਸਪੁਰਦ ਕਰਦੇ ਨੇ ਤੇ ਇਹ ਫਿਰ ਉਹਨਾਂ ਦੇ ਸਿਰ ਤੇ ਬਥੇਰਾ ਪੈਸਾ ਕਮਾਉਂਦੀ ਹੈ। ਹੁਣ ਹੇਮੰਤ Sonu ਨਾਲ ਵਿਆਹ ਤੋਂ ਬਾਅਦ ਇਹ ਆਪਣਾ ਨਾਮ ਗੀਤਾ ਅਰੋੜਾ ਤੋਂ ਬਦਲ ਕੇ Sonu ਪੰਜਾਬਣ ਰੱਖ ਲੈਂਦੀ ਹੈ।
ਅਜਿਹਾ ਦੱਸਿਆ ਜਾਂਦਾ ਹੈ ਵੱਖ-ਵੱਖ ਮੀਡੀਆ ਰਿਪੋਰਟਸ ਦੇ ਵਿੱਚ। ਹੁਣ ਇਹ ਸਕੂਲ ਦੀਆਂ, ਕਾਲਜ ਦੀਆਂ ਕੁੜੀਆਂ ਸਪਲਾਈ ਕਰਦੀ ਹੈ ਅਮੀਰਜ਼ਾਦਿਆਂ ਨੂੰ। ਕੁੜੀ ਕਿੱਦਾਂ ਦੀ ਹੋਵੇ, ਮਾਡਲ ਵਰਗੀ ਹੋਵੇ ਜਾਂ ਅੱਲ੍ਹੜ, ਜਿਸ ਤਰ੍ਹਾਂ ਦੀ ਡਿਮਾਂਡ ਹੁੰਦੀ ਹੈ ਉੱਦਾਂ ਦੀ ਕੁੜੀ ਭੇਜਦੀ ਹੈ। ਜੋ ਕੁੜੀਆਂ ਮਾਡਲਿੰਗ ਜਾਂ ਐਕਟਿੰਗ 'ਚ ਆਪਣਾ ਨਾਂ ਕਮਾਉਣਾ ਚਾਹੁੰਦੀਆਂ ਸਨ, Sonu ਪੰਜਾਬਣ ਉਹਨਾਂ ਨੂੰ ਦੱਸਦੀ ਸੀ ਕਿ ਮੇਰਾ ਕਈਆਂ ਦੇ ਨਾਲ ਲਿੰਕ ਹੈ। ਸੋ ਉਹਨਾਂ ਨੂੰ ਕਾਮਯਾਬ ਬਣਾਉਣ ਦਾ ਲਾਰਾ ਲਾ ਕੇ ਉਹਨਾਂ ਤੋਂ ਵੀ ਇਹ ਧੰਦਾ ਕਰਾਉਂਦੀ ਸੀ। ਇਹ ਗੰਦਾ ਧੰਦਾ ਬਹੁਤ ਤਰੱਕੀ ਕਰ ਰਿਹਾ ਸੀ। Sonu ਪੰਜਾਬਣ ਬਹੁਤ ਖੁਸ਼ ਸੀ, ਪਰ ਫਿਰ ਇੱਕ ਦਿਨ ਦੋ ਹਜ਼ਾਰ ਛੇ 'ਚ ਇਸ ਦਾ ਪਤੀ ਹੇਮੰਤ Sonu ਵੀ ਪੁਲਿਸ ਮੁੱਠਭੇੜ 'ਚ ਮਾਰਿਆ ਜਾਂਦਾ ਹੈ। ਕਿੰਨੀ ਅਜੀਬ ਗੱਲ ਹੈ ਨਾ ਕਿ ਤਿੰਨ ਵਿਆਹ ਤੇ ਤਿੰਨਾਂ ਘਰ ਵਾਲਿਆਂ ਦਾ ਅੰਜਾਮ ਇੱਕ। ਹੁਣ ਹੇਮੰਤ Sonu ਤੋਂ ਬਾਅਦ ਇੱਕ ਮੁੰਡਾ ਅਸ਼ੋਕ ਬੰਟੀ ਇਸ ਦਾ ਕੰਮ ਸਾਂਭਣ ਲੱਗਦਾ ਹੈ। ਇਹ ਹੇਮੰਤ Sonu ਦਾ ਦੋਸਤ ਹੀ ਹੁੰਦਾ ਹੈ। ਹਾਲਾਂਕਿ ਇਹ Sonu ਪੰਜਾਬਣ ਨਾਲ ਵਿਆਹ ਨਹੀਂ ਕਰਾਉਂਦਾ, ਬਸ ਕੰਮ ਸੰਭਾਲਦਾ ਹੈ ਉਸਦਾ। ਹੁਣ ਇਹ ਦਿੱਲੀ 'ਚ ਤੇ ਆਸ-ਪਾਸ ਦੇ ਇਲਾਕਿਆਂ 'ਚ ਖੂਬ ਪਪੂਲਰ ਹੋ ਜਾਂਦੀ ਹੈ, ਉਹੀ ਸਿੱਕਾ ਚੱਲਣ ਵਾਲੀ ਗੱਲ। ਪਰ ਫਿਰ ਕੁਝ ਦੇਰ ਸਭ ਸਹੀ ਚੱਲਦਾ ਹੈ। ਇਸ ਅਸ਼ੋਕ ਬੰਟੀ ਨੂੰ ਵੀ ਪੁਲਿਸ ਖਤਮ ਕਰ ਦਿੰਦੀ ਹੈ। ਹੁਣ Sonu ਪੰਜਾਬਣ ਬਿਲਕੁਲ ਇਕੱਲੀ ਹੁੰਦੀ ਹੈ, ਪਰ ਹੌਸਲਾ ਅਜੇ ਵੀ ਅਪ ਹੀ ਹੁੰਦਾ ਹੈ ਇਸ ਦਾ। ਪਹਿਲਾਂ ਸਿਰਫ ਉਹ ਮੁੰਡਿਆਂ ਨੂੰ ਸੈਲਰੀ ਦੇ ਰਹੀ ਹੁੰਦੀ ਆ ਕੁੜੀਆਂ ਲੈ ਕੇ ਆਉਣ ਦੀ, ਹੁਣ ਉਹ ਕੁੜੀਆਂ ਨੂੰ ਵੀ ਸੈਲਰੀ ਦਿੰਦੀ ਹੈ। ਕਦੀ ਕੁੜੀਆਂ ਦੀਆਂ ਫੋਟੋਜ਼ ਭੇਜ ਕੇ ਕਲਾਇੰਟ ਨੂੰ ਪਸੰਦ ਕਰਾਉਣਾ, ਕਦੀ ਕੁੜੀਆਂ ਲਾਈਨ ਸਿਰ ਖੜੀਆਂ ਕਰ ਦੇਣਾ ਤੇ ਪਿਕ ਐਂਡ ਚੂਜ਼ ਕਰਾਉਣਾ। ਹਰ ਤਰੀਕਾ ਹੁੰਦਾ ਹੈ Sonu ਪੰਜਾਬਣ ਕੋਲ ਆਪਣੇ ਕਲਾਇੰਟਸ ਨੂੰ ਖੁਸ਼ ਕਰਨ ਦਾ। ਇਸ ਤੇ ਕਈ ਮੁਕੱਦਮੇ ਵੀ ਚੱਲਦੇ ਹੁੰਦੇ ਨੇ, ਉਸ ਤੇ ਮਕੋਕਾ ਵੀ ਲਾਇਆ ਜਾਂਦਾ ਹੈ। ਪੁਲਿਸ ਉਸ ਨੂੰ ਇੱਕ ਦੋ ਵਾਰ ਗ੍ਰਿਫਤਾਰ ਵੀ ਕਰਦੀ ਹੈ, ਪਰ ਕੁਝ ਵੀ ਸਾਬਤ ਨਹੀਂ ਹੁੰਦਾ। ਪਰ ਉਸ ਦਿਨ ਉਹ ਕੁੜੀ ਜੋ ਪੁਲਿਸ ਸਟੇਸ਼ਨ ਸ਼ਿਕਾਇਤ ਲੈ ਕੇ ਆਉਂਦੀ ਹੈ ਕਿ ਮੇਰੇ ਡਾਕੂਮੈਂਟਸ ਦਵਾ ਦਿਓ ਤੇ ਪੂਰੀ ਗੱਲ ਦੱਸਦੀ ਹੈ, ਉਸ ਤੇ ਪੁਲਿਸ ਪੂਰੀ ਇਮਾਨਦਾਰੀ ਨਾਲ ਇਨਵੈਸਟੀਗੇਸ਼ਨ ਕਰਦੀ ਹੈ। Sonu ਪੰਜਾਬਣ ਦੀ ਗ੍ਰਿਫਤਾਰੀ ਤੋਂ ਬਾਅਦ ਦਵਾਰਕਾ ਕੋਰਟ ਵੱਲੋਂ ਉਹਨੂੰ ਚੌਵੀ ਸਾਲ ਦੀ ਸਜ਼ਾ ਸੁਣਾਈ ਜਾਂਦੀ ਹੈ। ਸੰਦੀਪ ਨੂੰ ਵੀ ਵੀਹ ਸਾਲ ਦੀ ਸਜ਼ਾ ਹੁੰਦੀ ਹੈ ਕਿਉਂਕਿ ਉਹ ਕੁੜੀ ਬਾਲਗ ਨਹੀਂ ਹੁੰਦੀ। ਪਤਾ ਲੱਗਦਾ ਹੈ ਕਿ ਅਜੇ ਵੀ ਇਹ ਸਲਾਖਾਂ ਦੇ ਪਿੱਛੇ ਹੀ ਹੈ। ਸੋ ਏਦਾਂ ਹਰਿਆਣਾ ਤੋਂ ਨਿਕਲੀ ਇਹ ਨਿੱਕੀ ਜਿਹੀ ਪੰਜਾਬਣ ਕੁੜੀ ਜਿਸਮ ਫਰੋਸ਼ੀ ਦੀ ਦੁਨੀਆ ਦੀ ਮਹਾਰਾਣੀ ਬਣ ਗਈ। ਸੈਟਿੰਗ ਵੀ ਇਸ ਦੀ ਦੂਰ ਤੱਕ ਸੀ। ਫੁਕਰੇ ਫਿਲਮ ਸੀ ਨਾ ਬਾਲੀਵੁੱਡ ਦੀ, ਜਿਸ 'ਚ ਭੋਲੀ ਪੰਜਾਬਣ ਦਾ ਕਿਰਦਾਰ ਸੀ। ਕਿਹਾ ਜਾਂਦਾ ਹੈ ਕਿ ਉਹ Sonu ਪੰਜਾਬਣ ਤੋਂ ਹੀ ਇਨਸਪਾਇਰਡ ਹੈ। ਇਸ ਪੂਰੀ ਕਹਾਣੀ ਨੂੰ ਦੱਸਣ ਦਾ ਮਕਸਦ ਕਿਸੇ ਤਰ੍ਹਾਂ ਦਾ ਕੋਈ ਖੌਫ ਪੈਦਾ ਕਰਨਾ ਨਹੀਂ, ਕਿਸੇ ਦਾ ਦਿਲ ਦੁਖਾਉਣਾ ਨਹੀਂ, ਬਸ ਅਵੇਅਰ ਕਰਨਾ ਹੈ ਤੇ ਇਹ ਸਮਝਾਉਣਾ ਹੈ ਕਿ ਸੁਪਨੇ ਦੇਖਣਾ ਬਹੁਤ ਚੰਗਾ ਹੈ। ਸਪੀਡ ਨਾਲ ਪੈਸਾ ਕਮਾਉਣਾ ਚਾਹੁੰਦੇ ਹੋ, ਉਸ 'ਚ ਵੀ ਕੁਝ ਗਲਤ ਨਹੀਂ, ਪਰ ਤਰੀਕਾ ਸਹੀ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਜਦੋਂ ਇੰਟੈਂਟ ਖਰਾਬ ਹੋਏ ਤਾਂ ਰਾਹ ਗਲਤ ਹੁੰਦੇ ਨੇ ਤੇ ਗਲਤ ਰਾਹਾਂ ਤੇ ਜਾ ਕੇ ਅਸੀਂ ਸਹੀ ਨਤੀਜਿਆਂ ਦੀ ਭੋਰਾ ਵੀ ਉਮੀਦ ਨਹੀਂ ਕਰ ਸਕਦੇ।
ਸੈਕੰਡਲੀ, ਨਾਦਾਨ ਬੱਚੀਆਂ ਇਮੋਸ਼ਨ 'ਚ ਆ ਕੇ ਮੁੰਡਿਆਂ ਤੇ ਭਰੋਸਾ ਕਰ ਲੈਂਦੀਆਂ ਨੇ ਤੇ ਫਿਰ ਉਹ ਉਸ ਗਲੀ ਧੱਕ ਦਿੱਤੀਆਂ ਜਾਂਦੀਆਂ ਨੇ ਜਿੱਥੋਂ ਵਾਪਸੀ ਮੁਮਕਿਨ ਨਹੀਂ। ਤੇ ਦੂਜੇ ਪਾਸੇ ਮੁੰਡੇ ਵੀ ਕੁੜੀਆਂ ਦੇ ਹਨੀ ਟਰੈਪ 'ਚ ਜਦੋਂ ਫਸਦੇ ਨੇ ਤਾਂ ਕਈ ਕੁਝ ਲੁਟਾ ਕੇ ਹੀ ਪਰਤਦੇ ਨੇ। ਸੋ ਸਮਝੋ ਕਿ ਜਾਲ ਹੈ ਤੇ ਇਸ 'ਚ ਨਹੀਂ ਫਸਣਾ। ਵਾਹਿਗੁਰੂ ਸੁਮੱਤ ਬਖਸ਼ਣ। ਤੁਸੀਂ ਵੇਖ ਰਹੇ ਹੋ ਕੈਮਰਾ ਆਲ ਇਨਸਾਫ ਆ ਜੀ।